ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ NATION POST ਤੇ ਇੱਕ ਅਜਿਹੇ ਪੁਲਿਸ ਵਾਲੇ ਦੀ ਅੱਜ ਤੁਹਾਡੇ ਨਾਲ ਕਹਾਣੀ ਸ਼ੇਅਰ ਕਰਨ ਜਾ ਰਹੇ ਹਾਂ ਅਹ ਜੋ ਪੁਲਿਸ ਵਾਲਾ ਲੁਧਿਆਣੇ ਦੇ ਵਿੱਚ ਮਿਸਾਲ ਬਣਿਆ ਹੋਇਆ ਹੈ। ਮਿਸਾਲ ਇਸ ਲਈ ਕਿਉਂਕਿ ਇਹ ਪੁਲਿਸ ਵਾਲਾ ਆਪਣੀ ਡਿਊਟੀ ਦੇ ਨਾਲ ਨਾਲ ਨੌਜਵਾਨਾਂ ਨੂੰ ਪੱਗਾਂ ਬੰਨਣੀਆਂ ਸਿਖਾਉਂਦਾ ਹੈ ਅਤੇ ਨਾਲ ਦੀ ਨਾਲ ਅਹ ਜਿਨ੍ਹਾਂ ਨੇ ਹੈਲਮਟ ਨਹੀਂ ਪਾਏ ਹੋਏ, ਉਹਨਾਂ ਨੂੰ ਪੱਗਾਂ ਵੀ ਭੇਂਟ ਕਰਦੇ ਨੇ। ਸੋ ਗੱਲਬਾਤ ਕਰਦੇ ਹਾਂ ਜੀ ਪ੍ਰਭਜੀਤ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਡਮ।
ਅਹ ਸਰ, ਸਭ ਤੋਂ ਪਹਿਲਾਂ ਤਾਂ ਅਹ ਤੁਹਾਡਾ ਕੰਮ ਬਹੁਤ ਹੀ ਜ਼ਿਆਦਾ ਸਰਾਹਨਯੋਗ ਹੈ ਜਿਹੜਾ ਤੁਸੀਂ ਨੌਜਵਾਨਾਂ ਨੂੰ ਪੱਗਾਂ ਬੰਨ੍ਹਣੀਆਂ ਸਿਖਾਉਂਦੇ ਹੋ। ਵਿਚਾਰ ਕਿਵੇਂ ਮਨ ਦੇ ਵਿੱਚ ਆਉਂਦੇ?
ਵਿਚਾਰ ਤਾਂ ਮੈਡਮ ਸਾਡੀ ਇੱਕ ਡਿਊਟੀ ਇਸ ਤਰ੍ਹਾਂ ਦੀ ਹੈ, ਇਹ ਚ ਅਸੀਂ ਅਕਸਰ ਐਕਸੀਡੈਂਟ ਹੁੰਦੇ ਦੇਖਦੇ ਹਾਂ, ਕੋਈ ਲੜਕੇ ਹੈਲਮਟ ਨਹੀਂ ਪਾਉਂਦੇ, ਟਰਬਨ ਨਹੀਂ ਬੰਨ੍ਹਦੇ। ਦੂਸਰੇ ਨੰਬਰ ਤੇ ਮੇਰਾ ਖੁਦ ਨਾਲ ਜ- ਮਤਲਬ ਮੇਰਾ ਖੁਦ ਦਾ ਐਕਸਪੀਰੀਅੰਸ ਹੋ ਗਿਆ ਕਿ ਮੇਰਾ ਖੁਦ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਐਕਸੀਡੈਂਟ ਹੋਣ ਤੋਂ ਬਾਅਦ ਮੇਰੀ ਜਿਹੜੀ ਬਾਂਹ ਛੇ ਜਗ੍ਹਾ ਟੁੱਟ ਗਈ ਸੀਗੀ।
ਜੀ। ਛੇ ਜਗ੍ਹਾ ਤੋਂ ਟੁੱਟ ਗਈ।
ਛੇ ਜਗ੍ਹਾ ਤੋਂ, ਹਾਂਜੀ। ਤੇ ਡਾਕਟਰ ਕਹਿੰਦੇ ਸੀ ਕਿ ਇਹ ਤੁਹਾਡੀ ਬਾਂਹ ਜਿਹੜੀ ਪ੍ਰੋਪਰ ਵਰਕ ਨਹੀਂ ਕਰੇਗੀ। ਮੈਂ ਉਸ ਟਾਈਮ ਮਹਾਰਾਜ ਜੀ ਦੇ ਅੱਗੇ ਅਰਦਾਸ ਕੀਤੀ ਕਿ ਮਹਾਰਾਜ, ਮੇਰੀ ਜਿਹੜੀ ਆ ਟਰਬਨ ਨੂੰ, ਮਤਲਬ ਜਿਹੜੀ ਬਾਂਹ ਆ, ਬਾਂਹ ਨੂੰ ਬਿਲਕੁਲ ਤੁਸੀਂ ਸਹੀ ਕਰ ਦਿਓ ਕਿ ਮੈਂ ਤੁਹਾਡੀ ਦਸਤਾਰੀ ਨੂੰ ਜਿਹੜੀ ਆ ਕਾਇਮ ਰੱਖਾਂਗਾ, ਆਪਣੇ ਵੀ ਬੰਨ੍ਹਦਾ ਰਹਾਂਗਾ ਤੇ ਜਿਹੜੇ ਮਤਲਬ ਮੇਰੇ ਕੋਲ ਲੋੜਵੰਦ ਆਣਗੇ, ਮੈਂ ਉਹਨਾਂ ਦੇ ਵੀ ਬੰਨ੍ਹ ਕੇ ਸੇਵਾ ਕਰਾਂਗਾ।
ਜੀ। ਜੀ, ਅਹ ਹੁਣ ਤੱਕ ਕਿੰਨੇ ਕੁ ਲੋੜਵੰਦਾਂ ਦੇ ਪੱਗ ਬੰਨ੍ਹਣ ਦੀ ਸੇਵਾ ਕਰ ਚੁੱਕੇ ਹੋ?
ਕੋਈ ਗਿਣਤੀ ਨਹੀਂ ਜੀ, ਕਈ ਵਾਰੀ ਦਿਨ ਚ ਦੋ ਆ ਜਾਂਦੇ, ਕੋਈ ਚਾਰ ਆਉਂਦੇ, ਕਈ ਵਾਰੀ ਕੋਈ ਵੀ ਨਹੀਂ ਆਉਂਦਾ ਹੈਗਾ।
ਸਪੈਸ਼ਲ ਆਉਂਦੇ ਨੇ ਲੋਕ ਪੱਗ ਬਣਵਾਉਣ ਦੇ ਲਈ?
ਆਂਦੇ ਆ ਜੀ, ਸਪੈਸ਼ਲ ਨਹੀਂ ਆਂਦੇ, ਜਿਸ ਤਰ੍ਹਾਂ ਮਤਲਬ ਜਿਨ੍ਹਾਂ ਨੂੰ ਨਹੀਂ ਆਂਦੀ ਉਹੀ ਆਂਦੇ ਆ।
ਜੀ, ਇਹ ਮੈਂ ਤੁਹਾਡੀ ਪੱਗ ਬਹੁਤ ਹੀ ਜ਼ਿਆਦਾ ਸੋਹਣੀ ਬੰਨੀ ਹੋਈ ਹੈ, ਕਿੰਨੇ ਵਾਲਾਂ ਵਾਲੀ ਪੱਗ ਬੰਨੀ ਹੋਈ ਸੀ?
ਇਹ ਮੇਰੀ ਮੈਡਮ ਪੰਦਰਾਂ ਲੜਾਂ ਵਾਲੀ ਆ ਜੀ।
ਜੀ, ਸੋ ਤੁਸੀਂ ਪ੍ਰੋਪਰ ਦੇਖ ਸਕਦੇ ਹੋ ਕਿੰਨੀ ਕੁ ਸੋਹਣੀ ਪੱਗ ਇਹਨਾਂ ਨੇ ਬੰਨੀ ਹੋਈ ਹੈ ਔਰ ਇਸ ਤਰ੍ਹਾਂ ਹੀ ਨੌਜਵਾਨਾਂ ਨੂੰ ਜਿਹੜੀ ਕਿ ਪੱਗ ਬੰਨਣੀ ਸਿਖਾਉਂਦੇ ਨੇ। ਅਹ, ਅਹ, ਗੁਰੂ ਅਹ, ਦੇ ਨਾਲ ਜਾਂ ਫਿਰ ਆਪਣੇ ਧਰਮ ਨਾਲ ਜੋੜਨ ਦਾ ਤੁਹਾਡਾ ਇੱਕ ਇਹ ਵੀ ਵਿਚਾਰ ਹੈ?
ਨਹੀਂ, ਧਰਮ ਨਾਲ ਜੋੜਨ ਜਾਂ ਧਰਮ ਧਰਮ ਦੀ ਤਾਂ ਇਦਾਂ ਦੀ ਗੱਲ ਕੋਈ ਨਹੀਂ, ਇਹ ਤਾਂ ਸਿਰਫ ਇੱਕ ਗੱਲ ਹੈ ਜੀ, ਜਿਸ ਤਰ੍ਹਾਂ ਮੈਂ ਮਹਾਰਾਜ ਦੇ ਅੱਗੇ ਅਰਦਾਸ ਕੀਤੀ ਕਿ ਮੈਨੂੰ ਮੈਂ ਮਤਲਬ ਜਿਸ ਤਰ੍ਹਾਂ ਮੇਰੀ ਬਾਂਹ ਰੁਕ ਗਈ, ਨਹੀਂ ਕੰਮ ਕਰ ਰਹੀ, ਇਸ ਤਰ੍ਹਾਂ ਮੈਂ ਚਾਹੁੰਦਾ ਕਿ ਜਿਸ ਤਰ੍ਹਾਂ ਡਿਊਟੀ ਦੌਰਾਨ ਜਾਂ ਅਹ, ਮਤਲਬ ਤੁਸੀਂ ਡਰਾਈਵਿੰਗ ਕਰਦੇ ਹੋ, ਕਿਸੇ ਦੀ ਜਾਨ ਬਚ ਸਕੇ ਜੀ ਮੇਰੇ ਕਰਕੇ। ਮੈਂ ਇਸ ਕਰਕੇ ਮਹਾਰਾਜ ਦੇ ਅਰਦਾਸ ਕੀਤੀ ਵੀ ਮੈਂ ਵੀ ਠੀਕ ਹੋ ਜਾ ਤੇ ਮੈਂ ਉਹਦੇ ਕਰਕੇ ਲੋਕ ਕਿਸੇ ਦੀ ਜਾਨ ਬਚਾਉਣ ਦੇ ਵਿੱਚ ਹੈਲਪ ਕਰ ਸਕਾਂ।
ਜੀ, ਹੁਣ ਤੁਹਾਡੀ ਬਾਂਹ ਪ੍ਰੋਪਰ ਠੀਕ ਹੈ?
ਮਹਾ ਪ੍ਰੋਪਰ ਠੀਕ ਹੈ ਜੀ, ਮਤਲਬ ਜਿਵੇਂ ਆਪਾਂ ਕਹਿ ਸਕਦੇ ਉਹ ਚੀਜ਼ ਤਾਂ ਬਣਦੀ ਨਹੀਂ, ਪਰ ਕੰਮ ਬਹੁਤ ਵਧੀਆ ਕਰ ਰਹੀ ਹੈ ਜੀ। ਜਿੰਨ
ਤੇ ਘਰ ਦੇ ਕਿਸ ਤਰ੍ਹਾਂ ਸਪੋਰਟ ਕਰਦੇ ਨੇ ਤੁਹਾਨੂੰ?
ਘਰ ਦੇ ਤਾਂ ਕੁਝ ਨਹੀਂ ਕਰਦੇ, ਆਪ ਕਹਿੰਦੇ ਜੀ, ਕਹਿੰਦੇ ਤੁਸੀਂ ਵਧੀਆ ਇਸ ਕੰਮ ਦੇ ਵਿੱਚ ਲੱਗੇ ਰਹੋ, ਮਹਾਰਾਜ ਜੀ ਤੇ ਆਪਣੀ ਇੰਨੀ ਸੁਣੀ ਹੈਗਾ, ਹੋਰ ਸੁਣੇਗਾ ਜੀ, ਨਾਲੇ ਕਿਸੇ ਦੀ ਜਾਨ ਬਚਾਉਣ ਨਾਲ ਉਹਨਾਂ ਦੇ ਮਾਂ ਪਿਓ ਦੀ ਆਪਾਂ ਨੂੰ ਦੁਆਵਾਂ ਲੱਗਣਗੀਆਂ।
ਜੀ, ਅਹ ਤੁਸੀਂ ਜਿਹੜੇ ਲੋਕ ਹੈਲਮਟ ਨਹੀਂ ਪਾਉਂਦੇ, ਕਿ ਉਹਨਾਂ ਨੂੰ ਸੁਜੈਸਟ ਕਰਦੇ ਹੋ ਕਿ ਪੱਗ ਬੰਨ੍ਹਣੀ ਚਾਹੀਦੀ ਹੈ?
ਨਹੀਂ, ਅਸੀਂ ਕਿਸੇ ਨੂੰ ਮਤਲਬ ਪ੍ਰੈਸ਼ਰ ਨਹੀਂ ਕਰਦੇ ਜੀ ਬਈ ਜਿਵੇਂ ਹੈਲਮਟ ਬੰਨ੍ਹਣ ਵਾਲਾ ਉਹਨੂੰ ਕਹੀਏ ਵੀ ਤੂੰ ਪਗੜੀ ਬੰਨ੍ਹ। ਅਸੀਂ ਇਹੀ ਕਹਿੰਦੇ ਕਿ ਬੇਟਾ ਜਿਹੜਾ ਸਿਰ ਤੋਂ ਮਤਲਬ ਜਿਹੜੇ ਸਿਰ ਤੇ ਉੱਪਰ ਵਾਲ ਨਹੀਂ ਰੱਖੇ, ਉਹਨੂੰ ਕਹੀਦਾ ਵੀ ਤੁਸੀਂ ਪਗੜੀ ਆਪਣੇ ਹੈਲਮਟ ਪਾਓ। ਕਈ ਜਿਹੜੇ ਲੋਕ ਸਾਨੂੰ ਕਹਿ ਦਿੰਦੇ ਆ ਕਿ ਸਰ ਮੈਂ ਪਗੜੀ, ਅਸੀਂ ਤਾਂ ਚਲਾਨ ਕਰਨ ਗਏ, ਉਹ ਕਹਿੰਦੇ ਮੈਂ ਤਾਂ ਸਰ ਮੇਰੀ ਫੋਟੋ ਦੇਖ ਲਓ, ਮੇਰੀ ਫੋਟੋ ਜਿਹੜੀ ਆ ਆਪਣੇ ਡਰਾਈਵਿੰਗ ਲਾਇਸੈਂਸ ਤੇ ਲੱਗੀ ਟਰਬਨ ਵਾਲੀ ਆ।
ਤੇ ਮੈਂ ਤਾਂ ਟਰਬਨ ਮੰਨਦਾ ਵੀ, ਪਰ ਮੈਨੂੰ ਬੰਨਣੀ ਨਹੀਂ ਆਉਂਦੀ, ਮੈਂ ਬ- ਬਾਜ਼ਾਰੋਂ ਪੈਸੇ ਦੇ ਕੇ ਬਣਾਉਣਾ, ਰੋਜ਼ ਕਿਹੜਾ ਪੈਸੇ ਦੇ ਕੇ ਬਣਾਵੇ। ਫਿਰ ਉਹਨੂੰ ਅਸੀਂ ਇਹ ਸੁਜੈਸ਼ਨ ਕਰੀਦੀ ਆ ਕਿ ਬੇਟਾ, ਤੂੰ ਸਾਡੇ ਕੋਲ ਪਗੜੀ ਲੈ ਆ, ਅਸੀਂ ਤੇਰੇ ਬੰਨ ਦਿਆ ਕਰਾਂਗੇ, ਤੈਨੂੰ ਸਿਖਾ ਵੀ ਦੇਵਾਂਗੇ। ਜੇਕਰ ਮੰਨ ਲਓ ਕੋਈ ਜ਼ਿਆਦਾ ਹੀ ਗਰੀਬ ਆ ਗਿਆ, ਉਹਦੇ ਕੋਲ ਨਹੀਂ ਹੈਗੀ, ਉਹਨੂੰ ਆਪਾਂ ਆਪਣੇ ਕੋਲੋਂ ਦੇ ਦੇ, ਉਹਨੂੰ ਕਹਿੰਦੇ ਕੱਲ ਨੂੰ ਆ ਜੀ, ਤੇਰੇ ਲਈ ਅਸੀਂ ਪਗੜੀ ਲੈ ਆਵਾਂਗੇ।
ਜੀ, ਸੋ ਇੱਕ ਤੁਹਾਨੂੰ ਦੱਸ ਦਈਏ ਕਿ ਪੱਗ ਅ, ਪੱਗ ਨੂੰ ਬੰਨਣਾ ਜਾਂ ਪੱਗ ਨੂੰ ਸਿਰ ਤੇ ਸਜਾਉਣਾ ਵੀ ਇੱਕ ਟਾਸਕ ਜਿਹਾ ਹੀ ਹੋ ਜਾਂਦਾ ਹੈ, ਕਿਉਂਕਿ ਕਈਆਂ ਨੂੰ ਪੱਗ ਬੰਨਣੀ ਨਹੀਂ ਆਉਂਦੀ ਤੇ ਕਈਆਂ ਨੂੰ ਬੰਨਣੀ ਬਹੁਤ ਜ਼ਿਆਦਾ ਔਖੀ ਲੱਗਦੀ ਹੈ। ਪਰ ਜੇਕਰ ਤੁਸੀਂ ਸਾਡੀ ਇਹ ਵੀਡੀਓ ਦੇਖ ਰਹੇ ਹੋ ਤਾਂ ਅ, ਇੱਥੇ ਤੁਹਾਨੂੰ ਦੱਸ ਦਿੰਦੇ ਹਾਂ, ਇੱਕ ਵਾਰੀ ਲੋਕੇਸ਼ਨ ਦੱਸ ਦਿੰਦੇ ਹਾਂ, ਵੇਰਕਾ ਮਿਲਕ ਪਲਾਂਟ ਦੇ ਬਿਲਕੁਲ ਆਪੋਜ਼ਿਟ ਹੈ, ਜਿਹੜਾ ਕਿ ਪੁਲਿਸ ਵਾਲਿਆਂ ਦਾ ਇੱਕ ਨਾਕਾ ਲੱਗਿਆ ਹੋਇਆ ਹੈ। ਇਸ ਨਾਕੇ ਦੌਰਾਨ ਤੁਹਾਨੂੰ ਪ੍ਰਭਜੀਤ ਜੀ ਮਿਲਣਗੇ, ਜੋ ਕਿ ਤੁਹਾਡੀ ਹੈਲਪ ਕਰ ਸਕਦੇ ਨੇ, ਤੁਹਾਨੂੰ ਪੱਗ ਬੰਨਣੀ ਸਿਖਾਉਣਗੇ। ਨਾਲ ਹੋਰ ਕੀ ਕੀ ਅ, ਕੰਮ ਕਰਦੇ ਹੋ ਤੁਸੀਂ?
ਕੰਮ ਹੋਰ ਕੋਈ ਨਹੀਂ, ਬਾਕੀ ਡਿਊਟੀ ਹੈ ਸਾਡੀ ਟ੍ਰੈਫਿਕ ਰੈਗੂਲੇਟ ਕਰਨਾ ਤੇ ਜਿਹੜੇ ਆ ਅ, ਚਲਾਨ ਕਰਦੇ, ਹੋਰ ਤਾਂ ਕੋਈ ਕੰਮ ਨਹੀਂ ਹੈ।
ਜੀ, ਅ, ਲੋ ਜੀ, ਜੇਕਰ ਤੁਸੀਂ ਪੱਗ ਬੰਨਣਾ ਚਾਹੁੰਦੇ ਹੋ ਕਿ ਤੁਹਾਨੂੰ ਪਰ ਬੰਨਣੀ ਨਹੀਂ ਆਉਂਦੀ ਤੇ ਪ੍ਰਭਜੀਤ ਜੀ ਤੁਹਾਨੂੰ ਮੁਫਤ ਦੇ ਵਿੱਚ ਪੱਗ ਬੰਨਣੀ ਸਿਖਾਉਣਗੇ ਤੇ ਉਹਨਾਂ ਨੂੰ ਸੁਣਿਆ ਕਿ ਪੱਗਾਂ ਭੇਂਟ ਵੀ ਕੀਤੀਆਂ ਜਾਂਦੀਆਂ ਨੇ ਜੋ ਲੋਕ ਪੱਗ ਲੈਣ ਦੇ ਵਿੱਚ ਅਸਮਰਥ ਹੁੰਦੇ ਨੇ। ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਤੁਹਾਨੂੰ
ਪਿਆਰ ਕਰਨਾ ਜਾਂ ਛੁਡਵਾਉਣਾ, ਵਸ਼ੀਕਰਨ, ਲਵ ਮੈਰਿਜ, ਪ੍ਰੇਮੀ ਨੂੰ ਮਨਾਉਣਾ, ਘਰ ਵਾਲੇ ਮਨਾਉਣਾ, ਪਤੀ ਪਤਨੀ ਵਿੱਚ ਝਗੜਾ, ਆਪਸੀ ਅਣਬਣ, ਸੱਸ ਨੂੰਹ ਦਾ ਝਗੜਾ, ਕਿਸੇ ਦਾ ਬੇਟਾ ਕਿਸੇ ਦੂਸਰੇ ਦੇ ਕਹਿਣੇ 'ਚ ਹੈ ਜਾਂ ਕਿਸੇ ਦੀ ਬੇਟੀ ਕਿਸੇ ਦੂਸਰੇ ਦੇ ਕਹਿਣੇ 'ਚ ਹੈ, ਪ੍ਰੇਮੀ ਪ੍ਰੇਮਿਕਾ 'ਚ ਅਣਬਣ, ਵਿਦੇਸ਼ ਯਾਤਰਾ, ਲੋਟਰੀ ਸਪੈਸ਼ਲਿਸਟ, ਕਿਸੇ ਵੀ ਸਮੱਸਿਆ ਦੇ ਲਈ ਫੋਨ ਕਰੋ। ਹਰ ਸਮੱਸਿਆ ਦਾ ਸਮਾਧਾਨ ਸਿਰਫ ਤਿੰਨ ਘੰਟੇ ਵਿੱਚ। ਵਿਸ਼ਵ ਪ੍ਰਸਿੱਧ ਬਾਬਾ ਹਰਦੀਪ ਜੀ ਗੋਲਡ ਮੈਡਲਿਸਟ ਨੂੰ ਫੋਨ ਕਰੋ, ਜਿਨ੍ਹਾਂ ਦਾ ਨੰਬਰ ਹੈ ਪਚਾਨਵੇਂ ਜ਼ੀਰੋ ਇੱਕ ਦੋ ਚੁਰਾਸੀ ਸੱਤ ਸੌ ਤਰਵੰਜਾ। ਤੇ ਦੇਰ ਕਿਸ ਗੱਲ ਦੀ, ਹੁਣੇ ਬਾਬਾ ਹਰਦੀਪ ਜੀ ਨੂੰ ਕਾਲ ਲਗਾਓ, ਸਮਾਧਾਨ ਪਾਓ, ਜਿਨ੍ਹਾਂ ਦਾ ਨੰਬਰ ਹੈ ਪਚਾਨਵੇਂ ਜ਼ੀਰੋ ਇੱਕ ਦੋ ਚੁਰਾਸੀ ਸੱਤ ਸੌ ਤਰਵੰਜਾ। ਜੀ ਹਾਂ।